ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਇੱਕ ਗੱਲ ਹੈ, ਬੜੀ ਵਧੀਆ ਗੱਲ ਹੈ ਕਿ ਕਹਿੰਦੇ किसी को कुछ नहीं आता, किसी को कुछ नहीं आता, सबका वक्त आता है और जिसका वक्त आता है उसे सब कुछ आता है। ਮਤਲਬ ਗੱਲ ਵਕਤ ਵਕਤ ਦੀ ਹੈ ਜੀ, ਜਦੋਂ ਜਿਹਦਾ ਵਕਤ ਹੁੰਦਾ ਨਾ, ਉਹਨੂੰ ਫਿਰ ਗੱਲਾਂ ਬੜੀਆਂ ਆਉਂਦੀਆਂ। ਇਹ ਗੱਲ ਆਮ ਜਿਹੀ ਹੈ ਕਿ ਗੱਲਾਂ ਤੇ ਸਭ ਨੂੰ ਆਉਂਦੀਆਂ ਨੇ, ਪਰ ਜਦੋਂ ਵਕਤ ਅਨੁਸਾਰ ਗੱਲਾਂ ਆਉਂਦੀਆਂ ਨੇ ਨਾ, ਜਿਹਦਾ ਵਕਤ ਸਾਥ ਦਿੰਦਾ ਹੈ ਨਾ, ਜਿਹਦਾ ਜਿਹਦੀ ਗੱਦੀ ਤੇ ਪੋਸਟ ਸਾਥ ਦਿੰਦੀ ਨਹੀਂ ਆ, ਉਹ ਕਹਿੰਦੇ ਨਾ ਲੱਲੂ ਕਰੇ ਇੱਕ ਲੱਲੀਆਂ ਰੱਬ ਸਿੱਧੀਆਂ ਪਾਉਂਦਾ। ਬੜੀ ਵਧੀਆ ਜਿਹੀ ਇੱਕ ਕਹਾਵਤ ਹੈ, ਸਿਆਣਿਆਂ ਨੇ ਕੁਝ ਸੋਚ ਕੇ ਹੀ ਬਣਾਈ ਹੋਣੀ ਆ ਕਿ ਵਕਤ ਆਉਣ ਤੇ ਜਦੋਂ ਵੀ ਕੁਝ ਵੀ ਤੁਸੀਂ ਕਰਦੇ ਹੋ ਤਾਂ ਉਸ ਚੀਜ਼ ਦਾ ਹਮੇਸ਼ਾ ਪੱਖ ਜੋ ਹੈ ਉਹ ਤੁਹਾਡੇ ਹੱਕ 'ਚ ਹੀ ਹੁੰਦਾ ਹੈ। ਤੇ ਫਿਰ ਗੱਲ ਕਿਹਦੀ ਹੋਈ? ਗੱਲ ਵਕਤ ਦੀ ਹੋਈ, ਗੱਲ ਵਕਤ ਦੇ ਸਹੀ ਹੋਣ ਦੀ ਹੋਈ, ਗੱਲ ਵਕਤ ਦੇ ਹੱਥ ਚੱਲਣ ਦੀ ਹੋਈ। ਤੇ ਫਿਰ ਜਦੋਂ ਵਕਤ ਆਉਂਦਾ ਹੈ ਨਾ, ਫਿਰ ਉਹਨੂੰ ਸਭ ਕੁਝ ਆ ਜਾਂਦਾ ਹੈ। ਪਤਾ ਹੀ ਹੈ ਤੁਹਾਨੂੰ, ਐਗਜ਼ਾਮਪਲਾਂ ਤੁਹਾਡੇ ਕੋਲ ਬਹੁਤ ਸਾਰੀਆਂ ਹੋਣਗੀਆਂ, ਭਾਈ ਇਹਦਾ ਤੇ ਵਕਤ ਚੱਲਦਾ ਪਿਆ। ਹਾਂ, ਤੇ ਫਿਰ ਫਿਰ ਉਹੀ ਦਿਮਾਗ ਹੈ, ਉਹੀ ਇਨਸਾਨ ਹੈ, ਉਸੇ ਤਰ੍ਹਾਂ ਨਾਲ ਉਹ ਚੀਜ਼ਾਂ ਕਰ ਰਿਹਾ, ਪਰ ਜਦੋਂ ਵਕਤ ਚੱਲ ਰਿਹਾ ਉਦੋਂ ਤੁਹਾਨੂੰ ਪਤਾ ਫਿਰ ਉਹਦਾ ਕੀ ਕੁਛ ਚੱਲਦਾ ਹੈ ਤੇ ਕੀ ਕੁਛ ਕਿਵੇਂ ਚੱਲਦਾ ਹੈ। ਇਹ ਸਭ ਫਿਰ ਹੈਰਾਨ ਰਹਿ ਜਾਂਦੇ ਆ। ਬਸ ਇਹੀ ਸੋਚਣਾ ਚਾਹੀਦਾ ਕਿ ਚੱਲਦਾ ਤੇ ਹਰ ਕਿਸੇ ਦਾ ਵਕਤ ਹੀ ਹੈ। ਸਹੀ ਗੱਲ ਹੈ ਨਾ? ਬਹੁਤ ਉਮੀਦਾਂ, ਬਹੁਤ ਗੱਲਾਂ, ਬਹੁਤ ਸਾਰਾ ਕੁਛ ਅਸੀਂ ਸਿੱਖਦੇ ਹਾਂ ਜ਼ਿੰਦਗੀ ਦੇ ਵਿੱਚ, ਅੱਗੇ ਵਧਣ ਲਈ ਕਰਦੇ ਹਾਂ। ਜ਼ਿਆਦਾ ਕੁਛ ਤੇ ਅਸੀਂ ਕਾਪੀ ਹੀ ਕਰਦੇ ਹਾਂ, ਕਾਪੀ ਕਰਦੇ ਹਾਂ ਚੀਜ਼ਾਂ ਨੂੰ ਕਿ ਇੱਦਾਂ ਕਰ ਲੈਂਦੇ ਹਾਂ, ਉਹਦਾ ਇੱਦਾਂ ਹੈ ਤੇ ਆਪਾਂ ਵੀ ਇੱਦਾਂ ਕਰ ਲਾਂਗੇ, ਇਹਦਾ ਇੱਦਾਂ। ਗੱਲ ਇਹ ਆ ਕਿ ਮੇਨ ਗੱਲ ਇਹ ਆ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਕਾਪੀ ਕਰ ਰਹੇ ਹੁੰਦੇ ਹਾਂ ਤਾਂ ਅਸਲ ਅਸਲ 'ਚ ਅਸੀਂ ਉਸ ਤਰ੍ਹਾਂ ਦੇ ਬਣ ਰਹੇ ਹੁੰਦੇ ਹਾਂ। ਇਹ ਤੇ ਮੰਨਣ ਵਾਲੀ ਗੱਲ ਹੈ ਨਾ। ਜਦੋਂ ਤੁਸੀਂ ਕਿਸੇ ਦੀ ਨਕਲ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਦੇ ਬਣ, ਤੁਸੀਂ ਨਾ ਚਾਰ ਕੁ ਦਿਨ ਜਰਾ ਕਿਸੇ ਦੀ ਸੰਗਤ ਵਿੱਚ ਬੈਠੋ ਤੇ ਤੁਹਾਨੂੰ ਪਤਾ ਕੀ ਲੱਗਣਾ ਕਿ ਜਿੱਦਾਂ ਤੁਹਾਡੇ ਬੋਲਣ ਦਾ, ਤੁਰਨ ਦਾ, ਬੈਠਣ ਦਾ ਥੋੜ੍ਹਾ ਜਿਹਾ ਸਟਾਈਲ ਜ਼ਰੂਰ ਬਦਲਿਆ ਹੁੰਦਾ ਨਾ ਇੱਦਾਂ। ਮਤਲਬ ਥੋੜ੍ਹਾ ਸਟਾਈਲ ਬਦਲਣ ਤੋਂ ਮਤਲਬ ਇਹ ਆ ਕਿ ਤੁਹਾਡੇ ਉਸ ਚੀਜ਼ ਦਾ ਤਰੀਕਾ ਇੱਦਾਂ ਹੋ ਗਿਆ ਕਿ ਤੁਸੀਂ ਜਿੱਦਾਂ ਲੱਗਿਆ ਕਿ ਉਹਨਾਂ ਦਾ ਪ੍ਰਭਾਵ ਹੇਠ ਅਸੀਂ ਆ ਗਏ। ਮਤਲਬ ਤੁਸੀਂ ਕੋਈ ਅਗਰ ਸੀਰੀਅਲ ਵੀ ਦੇਖਦੇ ਹੋ ਨਾ, ਜ਼ਿਆਦਾ ਕੋਈ ਚੀਜ਼ਾਂ ਵਾਰ-ਵਾਰ ਦੇਖੀ ਜਾਂਦੇ ਹੋ, ਤਾਂ ਉਸ ਦਾ ਵੀ ਪ੍ਰਭਾਵ ਤੁਹਾਡੇ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਨਾਲ ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ ਤਾਂ ਆਪਣਾ ਹੀ ਪ੍ਰਭਾਵ ਸਾਡੇ ਤੇ ਪੈਂਦਾ ਏ, ਤਾਂ ਸਿਰਫ ਆਪਣਾ ਹੀ ਪ੍ਰਭਾਵ ਆਪਣੇ ਤੇ ਪੈਣ ਦਿਓ। ਉਹੀ ਗੱਲ ਕਿ ਜਦੋਂ ਅਸੀਂ ਆਪਣੇ ਪ੍ਰਭਾਵ ਨੂੰ ਸਮਝ ਲਿਆ, ਆਪਣੇ ਆਪ ਨੂੰ ਸਮਝ ਲਿਆ ਤੇ ਅਸੀਂ ਆਪਣੇ ਪ੍ਰਭਾਵ ਹੇਠ ਆ ਗਏ ਨਾ, ਦੁਨੀਆਂਦਾਰੀ ਦੇ ਪ੍ਰਭਾਵ ਚੋਂ ਨਿਕਲ ਗਏ ਨਾ, ਤਾਂ ਜਿਸ ਤਰ੍ਹਾਂ ਦੀ ਐਨਰਜੀ, ਜਿਸ ਤਰ੍ਹਾਂ ਦਾ ਔਰਾ ਅਸੀਂ ਆਪਣੇ ਲਈ ਰੱਖਦੇ ਹਾਂ, ਆਪਣੇ ਆਪ ਲਈ ਰੱਖਾਂਗੇ, ਆਪਣੇ ਆਪ ਨੂੰ ਅਹਿਮੀਅਤ ਦੇਵਾਂਗੇ, ਉੱਦਾਂ ਦੇ ਹੀ ਅਸੀਂ ਆਪ ਬਣਦੇ ਜਾਵਾਂਗੇ, ਕਿਉਂਕਿ ਸਾਨੂੰ ਬਣਾਉਣ ਵਾਲੇ ਨੇ ਸਾਡੇ ਵਰਗਾ ਸਾਨੂੰ ਹੀ ਬਣਾਇਆ। ਤੇ ਜਦੋਂ ਅਸੀਂ ਆਪਣੇ ਆਪ ਨੂੰ ਸਮਝ ਲਿਆ ਤਾਂ ਸਮਝੋ ਉਹੀ ਵਕਤ ਸਾਡਾ ਆਪਣਾ ਹੀ ਚੱਲ ਪੈਣਾ। ਅਸੀਂ ਚਲਾਉਂਦੇ ਹਾਂ ਦੂਸਰੇ ਦਾ ਵਕਤ, ਅਸੀਂ ਚੱਲਦੇ ਹਾਂ ਦੂਸਰੇ ਦੇ ਮੁਤਾਬਕ। ਕਦਮਾਂ ਦੇ ਉੱਤੇ ਕਦਮ ਰੱਖਣਾ ਬੜਾ ਸੌਖਾ ਲੱਗਦਾ ਹੈ। ਕਿਤੇ ਕੋਈ ਪਰੇਸ਼ਾਨੀ ਹੋਵੇ ਨਾ, ਫਿਸਲਣ ਹੋਵੇ, ਤੇ ਅਗਲਾ ਕਹਿੰਦਾ ਜਿੱਥੇ ਜਿੱਥੇ ਮੈਂ ਪੈਰ ਰੱਖਿਆ ਉੱਥੇ ਉੱਥੇ ਤੂੰ ਰੱਖ ਆਈ, ਗਿਰੇਂਗੀ ਨਹੀਂ, ਹੈ ਨਾ? ਤੇ ਅਸੀਂ ਇੱਕ ਸੌਖੀ ਚੀਜ਼ ਲੱਭ ਲੈਂਦੇ ਹਾਂ ਕਿ ਇਹਨੇ ਤੇ ਪਹਿਲਾਂ ਉਹ ਚਿੱਕੜ 'ਚ ਪੈਰ ਧਰਿਆ ਹੀ ਹੈ ਤੇ ਹੁਣ ਉਹ ਪੈਰ ਛੱਪ ਗਿਆ, ਜੇ ਮੈਂ ਰੱਖਾਂਗੇ ਤੇ ਮੇਰਾ ਚਿੱਕੜ ਦੇ ਵਿੱਚ ਖੁੱਭੇਗਾ ਨਹੀਂ, ਕਿਉਂਕਿ ਖੁੱਭ ਤੇ ਪਹਿਲਾਂ ਹੀ ਚੁੱਕਾ। ਤੁਸੀਂ ਸਮਝ ਗਏ ਨਾ, ਉਹ ਚੀਜ਼ ਖੁੱਭ ਤੇ ਪਹਿਲਾਂ ਹੀ ਚੁੱਕੀ ਆ। ਤੇ ਅਸੀਂ ਜਿੰਨਾ ਉਹ ਪਹਿਲਾਂ ਖੁੱਭ ਚੁੱਕਾ ਓਨਾ ਖੁੱਭ ਗਏ ਉਹਦੇ ਪੈਰ ਦੇ ਉੱਤੇ ਪੈਰ ਰੱਖਣ ਤੇ। ਹੋ ਸਕਦਾ ਸੀ ਤੁਹਾਡਾ weight ਘੱਟ ਹੁੰਦਾ, ਤੁਹਾਡਾ ਪੈਰ ਘੱਟ ਖੁੱਭਦਾ ਜਦੋਂ ਤੁਸੀਂ ਨਵੀਂ ਜਗ੍ਹਾ ਤੇ ਰੱਖਦੇ, ਜਾਂ ਹੋ ਸਕਦਾ ਸੀ ਥੋੜ੍ਹਾ ਜਿਹਾ ਜ਼ਿਆਦਾ ਖੁੱਭ ਜਾਂਦਾ। ਤਾਂ ਜਦੋਂ ਅਸੀਂ ਕਿਸੇ ਨੂੰ ਕਾਪੀ ਕਰਦੇ ਹਾਂ, ਜਦੋਂ ਅਸੀਂ ਕਿਸੇ ਦੇ ਨਕਸ਼ੇ ਕਦਮ ਤੇ ਚੱਲਦੇ ਹਾਂ, ਤਾਂ ਉਹਦੇ ਗੁਣ ਤੇ ਔਗਣ ਦੋਨੇ ਚੀਜ਼ਾਂ ਸਾਨੂੰ ਫਿਰ ਮਿਲਦੀਆਂ ਨੇ। ਜੇ ਆਪਾਂ ਇਹ ਕਹਿ ਦਈਏ ਕਿ ਸਿਰਫ ਗੁਣ ਹੀ ਮਿਲਦੇ ਆ ਜਾਂ ਸਿਰਫ ਅਸੀਂ ਉਹਦੀ ਇੱਕੋ ਹੀ ਚੀਜ਼ ਲੈ ਰਹੇ ਹਾਂ, ਦੂਜੀ ਅਸੀਂ ਲੈ ਰਹੇ ਨਹੀਂ, ਇਹ ਗਲਤ ਹੁੰਦੀ ਹੈ। ਇੱਕ ਦੇ ਨਾਲ ਦੂਜੀ ਚੀਜ਼ ਦਾ ਗਿਫਟ ਸਾਨੂੰ ਕੁਦਰਤੀ ਤੌਰ ਤੇ ਮਿਲ ਜਾਂਦਾ ਹੈ। ਕਿਉਂ ਨਹੀਂ ਅਸੀਂ ਪ੍ਰੈਕਟੀਕਲ ਬਣਦੇ? ਸਾਨੂੰ ਪਤਾ ਇਹ ਚੀਜ਼ ਦਾ। ਇੱਕ ਇੱਕ ਕਹਾਵਤ ਬੜੀ ਵਧੀਆ ਹੈ ਕਿ ਜੋ ਦਿਖਤਾ ਹੈ ਵਹੀ ਵਿਕਤਾ ਹੈ। ਅੱਜ ਕੱਲ੍ਹ ਤਾਂ ਚੱਲ ਹੀ ਇਹ ਰਹੀ ਹੈ, ਜਿਹਦੀ ਜ਼ਿਆਦਾ ਐਡ ਆਉਂਦੀ ਹੈ ਉਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਬੜੀ ਐਡ ਆਈ ਸੀ, ਇਹ ਜ਼ਰੂਰ ਕਰਕੇ ਦੇਖਣਾ, ਆਹ ਥਾਂ ਥਾਂ ਤੇ ਦਿਖਦਾ। ਮਤਲਬ ਇਹ ਨਹੀਂ ਕਿ ਉਸਨੂੰ ਤੁਸੀਂ ਇਹ ਸਮਝੋ ਕਿ ਇਹਦੇ ਵਿੱਚ ਹੈ ਕੀ, ਇਹਦੇ ਵਿੱਚ ਕੀ ਆ। ਇਹ ਕਿਸੇ ਨੇ ਨਹੀਂ ਦੇਖਣਾ ਕਿ ਚੀਜ਼ ਕਿਸ ਕਿਸ ਚੀਜ਼ ਦੀ ਮਿਲਾਵਟ ਨਾਲ ਜਾਂ ਕਿਸ ਕਿਸ ਚੀਜ਼ ਦੇ ਪਾਉਣ ਨਾਲ ਇਹ ਚੀਜ਼ ਬਣੀ ਹੈ, ਇਹਨੂੰ ਅਸੀਂ ਜਿਹੜੀ ਯੂਜ਼ ਕਰ ਰਹੇ ਹਾਂ ਇਹ ਕੀ ਹੈ, ਕੀ ਚੀਜ਼, ਇਹ ਨਹੀਂ ਦੇਖਣਾ ਅਸੀਂ ਹੈ ਕੀ ਚੀਜ਼। ਬਸ ਇਹ ਚੀਜ਼ ਆ ਕਿਹੜੀ ਹੈ, ਇਹ ਆ ਵਰਤਣ ਲਈ ਹੈ, ਇਹ ਕਿਹਦੇ ਨਾਲ ਬਣੀ, ਕੀ ਮਟੀਰੀਅਲ, ਹਰ ਚੀਜ਼ ਲਿਖੀ ਹੁੰਦੀ ਹੈ, ਹਰ ਚੀਜ਼ ਦੀ ਡਿਟੇਲ ਲਿਖੀ ਹੁੰਦੀ ਹੈ, ਪਰ ਅਸੀਂ ਨਹੀਂ ਦੇਖਣੀ। ਕਿਉਂ ਨਹੀਂ ਦੇਖਣੀ? ਇਹਦੀ ਤੇ ਐਡ ਹੀ ਬੜੀ ਆਉਂਦੀ ਹੈ, ਇਹਦੇ ਤੇ ਉਹ ਦਿੰਦੇ ਆ। ਤੁਸੀਂ ਇਹ ਸੋਚੋ ਕਿ ਜਿਹੜਾ ਬੰਦਾ ਐਡ ਤੇ ਇੰਨੇ ਪੈਸੇ ਲਾ ਰਿਹਾ ਉਹ ਚੀਜ਼ ਸਵਾਹ ਪਾਏਗਾ? ਇੱਕ ਗੱਲ ਆ, ਨਹੀਂ ਆਪਾਂ ਇਹ ਨਹੀਂ ਕਹਿੰਦੇ ਐਡ ਵਾਲੀਆਂ ਚੀਜ਼ਾਂ ਖਰਾਬ ਹੁੰਦੀਆਂ, ਇਹ ਗੱਲ ਬਿਲਕੁਲ ਨਹੀਂ ਹੈ, ਪਰ ਇਹ ਚੀਜ਼ ਤਾਂ ਮੰਨਣ ਵਾਲੀ ਹੈ ਨਾ ਕਿ ਜੇ ਜੇ ਤੁਸੀਂ ਕਰੋੜਾਂ ਰੁਪਈਏ ਐਡ ਤੇ ਲਾ ਰਹੇ ਹੋ, ਉਹ ਚੀਜ਼ਾਂ ਦੇ ਵਿੱਚ ਵੀ ਤੇ ਤੁਹਾਡਾ ਮਟੀਰੀਅਲ ਦੇ ਵਿੱਚ ਵੀ ਪੈਸਾ ਲੱਗ ਰਿਹਾ, ਤੇ ਫਿਰ ਕੀ ਲੱਗ ਰਿਹਾ ਤੇ ਕੀ ਪੈ ਰਿਹਾ ਤੇ ਕੀ ਹੋ ਰਿਹਾ? ਗੱਲ ਉਹੀ ਫਿਰ ਸਮਝਣ ਦੀ ਹੈ, ਗੱਲ ਇਹੀ ਫਿਰ ਦਿਮਾਗ ਲਾਉਣ ਦੀ ਹੈ। ਤੇ ਜਦੋਂ ਫਿਰ ਅਸੀਂ ਆਪਣਾ ਦਿਮਾਗ ਵਰਤਦੇ ਹਾਂ ਨਾ, ਤੇ ਗੱਲ ਫਿਰ ਉੱਥੇ ਬਣਦੀ ਆ। ਤੇ ਜਦੋਂ ਅਸੀਂ ਦੂਜੇ ਦੇ ਦਿਮਾਗ ਮੁਤਾਬਕ ਚੱਲਦੇ ਹਾਂ, ਫਿਰ ਉਹੀ ਚੀਜ਼ਾਂ ਕਮੀਆਂ ਤੇ ਖੂਬੀਆਂ ਨਾਲ ਹੀ ਲਿਬੜ ਜਾਂਦੀਆਂ ਨੇ ਤੇ ਅਸੀਂ ਕਿਤੇ ਨਾ ਕਿਤੇ ਗੁੰਮ ਹੀ ਹੋ ਜਾਂਦੇ ਹਾਂ, ਕਿਉਂਕਿ ਸਾਡੀ ਸਮਝਦਾਰੀ ਤੋਂ ਅਸੀਂ ਆਪ ਹੀ ਪਰਦਾ ਪਾ ਲੈਂਦੇ ਹਾਂ, ਨਹੀਂ ਇਹ ਜ਼ਿਆਦਾ ਦਿਖਦਾ ਏ, ਇਹ ਜ਼ਿਆਦਾ ਸਮਝਦਾਰ ਹੈ, ਇਹਨੇ ਜ਼ਿਆਦਾ ਤਰੱਕੀ ਕੀਤੀ ਆ, ਇਹ ਜ਼ਿਆਦਾ ਦੁਨੀਆਂਦਾਰੀ 'ਚ ਰਿਹਾ ਏ, ਇਹ ਠੀਕ ਆ, ਇਹ ਠੀਕ ਆ, ਬਿਲਕੁਲ ਠੀਕ ਆ। ਜ਼ਿੰਦਗੀ ਦਾ ਐਕਸਪੀਰੀਅੰਸ ਤੁਹਾਨੂੰ ਬਹੁਤ ਕੁਝ ਸਿਖਾ ਦਿੰਦਾ ਹੈ। ਜ਼ਿਆਦਾ ਦੁਨੀਆਂਦਾਰੀ ਦੇ ਵਿੱਚ ਘੁੰਮਣ ਫਿਰਨ ਵਾਲੇ ਨੂੰ ਜ਼ਿਆਦਾ ਦੁਨੀਆ ਦੀ ਸਮਝ ਹੋ ਸਕਦੀ ਆ, ਪਰ ਜਿਹੜੀ ਸਮਝ ਤੁਹਾਨੂੰ ਕੁਦਰਤ ਨੇ ਦਿੱਤੀ ਆ ਉਹਦੇ ਤੋਂ ਉੱਤੇ ਸਮਝ ਕਿਸੇ ਦੀ ਨਹੀਂ ਹੁੰਦੀ, ਕਿਉਂਕਿ ਕੁਦਰਤ ਨੇ ਤੁਹਾਨੂੰ ਕੁਝ ਸੋਚ ਕੇ ਹੀ ਪੁਆਇੰਟ ਘੱਟ ਜਾਂ ਵੱਧ ਕਿਤੇ ਨਾ ਕਿਤੇ ਲਾਏ ਜਾਂ ਜੋੜੇ ਹੁੰਦੇ ਆ। ਠੀਕ ਹੈ, ਸੁਣੋ ਸਭ ਦੀ, ਪਰ ਜਿੱਥੇ ਮਨ ਨਾ ਮੰਨੇ, ਜਿੱਥੇ ਦਿਮਾਗ ਤੇ ਇਜਾਜ਼ਤ ਨਾ ਦੇਵੇ, ਜਿੱਥੇ ਕੋਈ ਤਰਕ ਨਾ ਹੋਵੇ, ਜਿੱਥੇ ਕੋਈ ਲੌਜਿਕ ਨਾ ਹੋਵੇ, ਜਿੱਥੇ ਕਿਸੇ ਗੱਲ ਦਾ ਸਿਰ ਪੈਰ ਨਾ ਹੋਵੇ, ਉੱਥੇ ਬਿਨਾਂ ਮਤਲਬ ਤੋਂ ਗਰਦਨਾਂ ਹਿਲਾਉਣੀਆਂ ਸਹੀ ਗੱਲ ਨਹੀਂ। ਤੁਸੀਂ ਵੈਸੇ ਬੜੇ ਸਮਝਦਾਰ ਹੋ, ਕਿਉਂਕਿ ਲੌਜਿਕ ਤੇ ਤਰਕ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹੋ। ਚਲੋ, ਅੱਜ ਤੇਈ ਜੂਨ ਵੀਹ ਸੌ ਪੱਚੀ ਦਿਨ ਹੈ ਜੀ ਸੋਮਵਾਰ ਆ, ਤਰਯੋਦਸ਼ੀ ਤਿਥੀ ਹੈ ਕ੍ਰਿਸ਼ਨ ਪਕਸ਼ ਦੀ, ਹਨੇਰ ਪਕਸ਼ ਦੀ, ਹਾੜ ਮਹੀਨੇ ਦਾ ਹਨੇਰ ਪੱਖ ਚੱਲ ਰਿਹਾ ਹੈ ਤੇ ਨਾਲ ਕ੍ਰਿਤਿਕਾ ਨਕਸ਼ਤਰ ਸ਼ਾਮ ਨੂੰ ਤਿੰਨ ਵੱਜ ਕੇ ਸਤਾਰਾਂ ਮਿੰਟ ਤੱਕ ਚੱਲੇਗਾ। ਇੱਕ ਗ੍ਰਹਿ ਰਾਸ਼ੀ ਪਰਿਵਰਤਨ ਕੀਤਾ ਬੁੱਧ ਨੇ, ਧਿਆਨ ਰੱਖਿਓ ਬੁੱਧ ਰਾਸ਼ੀ ਪਰਿਵਰਤਨ ਕਰਕੇ ਕਰਕ ਰਾਸ਼ੀ ਵਿੱਚ ਚਲੇ ਗਿਆ ਕੱਲ ਰਾਤ ਦਾ, ਤੇ ਉਹਨੇ ਕੀ ਕਰਨਾ ਹੈ, ਉਹਨੇ ਕਰਕ ਰਾਸ਼ੀ ਜਾਣੀ ਚੰਦਰ ਦੇ ਘਰ 'ਚ ਬੁੱਧ ਗਿਆ। ਉਧਰ ਤੁਹਾਨੂੰ ਪਤਾ ਹੀ ਹੈ ਸਾਉਣ ਦਾ ਮਹੀਨਾ ਚੜ੍ਹ ਜਾਣਾ, ਬੁੱਧ ਹਰਿਆਲੀ ਹੈ ਤੇ ਚੰਦਰ ਪਾਣੀ ਹੈ, ਠੀਕ ਹੈ। ਉਹਦੇ ਘਰ ਬੁੱਧ ਦਾ ਵੈਸੇ ਰਹਿਣਾ ਇਹਨੇ ਤੀਹ ਅਗਸਤ ਤੱਕ ਆ, ਤੀਹ ਜੁਲਾਈ ਤੱਕ ਆ, ਪਤਾ ਨਹੀਂ ਤੀਹ ਆ ਜੂਨ 'ਚ ਨਹੀਂ, ਅਗਸਤ ਤੱਕ ਆ, ਤੀਹ ਅਗਸਤ ਤੱਕ ਰਹੂਗਾ। ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ ਐਗਜ਼ੈਕਟ। ਇੱਕ ਦੋ ਵਾਰ ਉਹਨੇ ਮਾਰਗੀ ਵੀ ਹੋਣਾ ਏ, ਤੇ ਮਾਰਗੀ ਮੀਨਸ ਕਈ ਵਾਰੀ ਅੱਗੇ ਚਲੇ ਗਿਆ, ਕਈ ਵਾਰੀ ਪਿੱਛੇ ਚਲਾ ਗਿਆ, ਹਨਾ, ਇਦਾਂ ਵੀ ਹੋਊਗਾ। ਤੇ ਤਕਰੀਬਨ ਬੁੱਧ ਜੋ ਹੈ ਤੀਹ ਅਗਸਤ ਤੱਕ, ਤੀਹ ਅਗਸਤ ਨੂੰ ਸਿੰਘ ਰਾਸ਼ੀ 'ਚ ਜਾਊਗਾ। ਹੁਣ ਲਾ ਲਓ ਹਿਸਾਬ ਤੁਸੀਂ, ਦੋ ਮਹੀਨੇ, ਦੋ ਮਹੀਨੇ ਇਸਨੇ ਇਸ ਰਾਸ਼ੀ ਵਿੱਚ ਰਹਿਣਾ ਹੈ। ਕੀ ਪ੍ਰਭਾਵ ਪਾਵੇਗਾ ਇਸ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਜਿਨ੍ਹਾਂ ਦਾ ਬੁੱਧ ਮਿੱਤਰ ਹੈ ਉਹਨਾਂ ਲਈ ਤਾਂ ਵਧੀਆ, ਜਿਨ੍ਹਾਂ ਦਾ ਨਹੀਂ ਹੈ, ਜੋ ਕੋਈ ਪਰੇਸ਼ਾਨੀ ਦਵੇ ਤਾਂ ਉਹਨਾਂ ਦਾ ਆਪਾਂ ਤੁਹਾਨੂੰ ਉਪਾਅ ਦੱਸਾਂਗੇ। ਪਰ ਕਈ ਵਾਰੀ ਮਾਰਗੀ ਹੋਏਗਾ, ਕਈ ਵਾਰੀ ਵਕਰੀ ਹੋਏਗਾ, ਅੱਗੇ ਪਿੱਛੇ ਜਾਏਗਾ, ਤਾਂ ਮੈਂ ਤੁਹਾਨੂੰ ਉਹਦਾ ਵੀ ਆਪਾਂ ਵੀਡੀਓ ਪਾ ਦਾਂਗੇ, ਤੁਹਾਨੂੰ ਦੱਸ ਦਾਂਗੇ। ਪਰ ਵਹਿਮ ਕਿਸੇ ਚੀਜ਼ ਦਾ ਨਹੀਂ ਕਰਨਾ, ਗ੍ਰਹਿਾਂ ਦਾ ਕੰਮ ਹੈ ਜੀ ਰਾਸ਼ੀ ਪਰਿਵਰਤਨ ਕਰਨਾ, ਸਾਡਾ ਕੰਮ ਹੈ ਗ੍ਰਹਿਾਂ ਦੇ ਮੁਤਾਬਕ ਚੱਲਣਾ, ਠੀਕ ਆ। ਅੱਜ ਦੇ ਮੁਤਾਬਕ ਸੋਮਵਾਰ ਵਾਲੇ ਦਿਨ ਭਦਰਾ ਰਾਤ ਨੂੰ ਦਸ ਵੱਜ ਕੇ ਦਸ ਮਿੰਟ ਤੋਂ ਸ਼ੁਰੂ ਹੋ ਜਾਏਗੀ। ਸੋਮ ਪ੍ਰਦੋਸ਼ ਵਰਤ ਰਹੇਗਾ, ਮਾਸ ਸ਼ਿਵਰਾਤਰੀ ਦਾ ਵਰਤ ਵੀ ਹੈ ਅੱਜ ਦੇ ਦਿਨ। ਤੇ ਕ੍ਰਿਤਿਕਾ ਨਕਸ਼ਤਰ ਹੈ, ਬ੍ਰਿਖ ਰਾਸ਼ੀ ਵਿੱਚ ਉੱਚ ਦੇ ਚੰਦਰਮਾ ਚੱਲਦੇ ਪਏ ਆ, ਇਕੱਲੇ ਹੀ ਚੰਦਰਮਾ ਬ੍ਰਿਖ ਰਾਸ਼ੀ ਵਿੱਚ, ਕਿਉਂਕਿ ਗੁਰੂ ਤੇ ਸੂਰਜ ਚੱਲ ਗਏ ਮਿਥੁਨ 'ਚ ਤੇ ਬੁੱਧ ਚਲੇ ਗਿਆ ਕਰਕ ਰਾਸ਼ੀ 'ਚ। ਤੇ ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦਾ ਰਾਸ਼ੀ ਪਰਿਵਰਤਨ ਔਰ ਰਾਹੂ ਕਾਲ ਦਾ ਟਾਈਮ ਦੱਸ ਦਿੰਦੀ ਹਾਂ ਮੈਂ ਤੁਹਾਨੂੰ। ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਤੋਂ ਲੈ ਕੇ ਨੌ ਵਜੇ ਤੱਕ, ਕਈ ਵਾਰੀ ਕੁਝ ਚੀਜ਼ਾਂ ਨਿਕਲ ਜਾਂਦੀਆਂ ਦਿਮਾਗ 'ਚੋਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਬੁੱਧ ਦਾ ਰਾਸ਼ੀ ਪਰਿਵਰਤਨ, ਬੁੱਧ ਤੁਹਾਡਾ ਮਿੱਤਰ ਨਹੀਂ ਹੈ, ਤੀਜੇ ਖਾਨੇ ਦਾ ਮਾਲਕ ਹੈ, ਚੌਥੇ ਸਥਾਨ ਵਿੱਚ ਚਲਾ ਗਿਆ, ਚੌਥਾ ਖਾਨਾ ਮਾਂ ਦਾ ਕਾਰਕ ਹੈ ਔਰ ਬੁੱਧ ਤੀਜੇ ਦਾ ਤੇ ਨਾਲ ਛੇਵੇਂ ਯਾਨੀ ਰੋਗ ਬਿਮਾਰੀ ਦਾ ਕਾਰਕ ਹੈ, ਤਾਂ ਰੋਗ ਬਿਮਾਰੀ ਦੇਗਾ ਤੁਹਾਡੀ ਮਾਤਾ ਨੂੰ। ਉਹਨਾਂ ਦੇ ਸਿਰ 'ਚ ਦਰਦ, ਜੋੜਾਂ 'ਚ ਦਰਦ, ਪਰੇਸ਼ਾਨੀ ਵੱਧ ਸਕਦੀ ਹੈ ਉਹਨਾਂ ਦੀ ਸਿਹਤ ਦੇ ਲਈ। ਪਰ ਕਿਉਂਕਿ ਚੰਦਰ ਦੀ ਸਥਿਤੀ ਅੱਛੀ ਹੋ ਹੈ ਅੱਜ ਦੇ ਦਿਨ ਤਾਂ ਅੱਛੀ ਹੈ, ਅੱਗੋਂ ਵੀ ਚੰਦਰ ਦੀ ਸਥਿਤੀ ਅੱਛੀ ਰਹੇ ਤਾਂ ਮਾਂ ਦੀ ਸਿਹਤ ਦਾ ਧਿਆਨ ਰੱਖਣਾ, ਚੱਲਦੇ ਪਾਣੀ 'ਚ ਚੌਲ ਕਦੇ-ਕਦੇ ਜਲ ਪ੍ਰਵਾਹ ਕਰਦੇ ਰਹਿਣਾ। ਤੇ ਦੂਜਾ ਬੁੱਧ ਨੂੰ ਸ਼ੁਭ ਕਰਨ ਲਈ, ਕਿਉਂਕਿ ਬੁੱਧ ਚੰਦਰ ਦੇ ਘਰ 'ਚ ਗਿਆ ਹੈ, ਬੱਕਰੀਆਂ ਨੂੰ ਤੁਸੀਂ ਕੁਝ ਨਾ ਕੁਝ ਖਾਣ ਨੂੰ ਦੇ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੇ ਤੀਹ ਅਗਸਤ ਤੱਕ, ਦੋ ਮਹੀਨੇ ਲੰਬਾ ਟਾਈਮ ਹੈ, ਹਨਾ, ਜੂਨ ਚੱਲਦਾ ਹਜੇ, ਜੁਲਾਈ ਤੇ ਅਗਸਤ ਪੂਰਾ ਮਹੀਨਾ ਰਹੇਗਾ ਇੱਥੇ, ਤਾਂ ਤੁਹਾਡੇ ਲਈ ਬੁੱਧ ਅੱਛਾ ਹੈ। ਬੁੱਧ ਤੁਹਾਡੇ ਧਨ ਦਾ ਮਾਲਕ ਹੈ, ਧਨ ਹਿੰਮਤ ਦੇ ਸਥਾਨ 'ਚ ਚਲਾ ਗਿਆ। ਛੋਟੇ ਵੱਡੇ ਭਾਈ ਭੈਣ ਤੋਂ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਕੰਮਕਾਰ ਲਈ ਚੰਗਾ ਹੈ, ਬਿਜ਼ਨਸ ਲਈ ਚੰਗਾ ਹੈ। ਆਉਣ ਵਾਲੇ ਕੱਲ੍ਹ ਦੀ ਚਿੰਤਾ ਥੋੜ੍ਹੀ ਜਿਹੀ ਤੁਹਾਨੂੰ ਘਟੇਗੀ ਤੇ ਦਿਮਾਗ ਤੋਂ ਲੈ ਕੇ ਕੰਮ ਅਗਰ ਤੁਸੀਂ ਚੱਲਦੇ ਹੋ ਤਾਂ ਵਧੀਆ। ਥੋੜ੍ਹੀ ਜਿਹੀ ਸਿਹਤ ਵਿੱਚ ਸਿਹਤ 'ਚ ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ, ਹੋਰ ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ। ਪਰ ਨਾਲ ਹੀ ਅਗਰ ਗਲੇ ਦੀ ਪਰੇਸ਼ਾਨੀ ਕੋਈ ਜ਼ਿਆਦਾ ਹੋਵੇ ਤਾਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਤਾਂ ਧਿਆਨ ਨਾਲ ਕਰਨਾ ਹੀ ਹੈ ਤੇ ਪੰਛੀਆਂ ਨੂੰ ਹਰੀ ਮੂੰਗੀ ਪਾਉਂਦੇ ਰਹਿਣਾ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੇ ਲਈ ਤੁਹਾਡੇ ਲਗਨ ਦਾ ਮਾਲਕ ਲਗਨ ਚੋਂ ਨਿਕਲ ਕੇ, ਲਗਨ ਚ ਦਾ ਮਾਲਕ ਘਰ 'ਚ ਜਾਵੇ ਸ਼ੁਭ ਹੀ ਹੁੰਦਾ ਏ, ਤੇ ਹੁਣ ਇਹ ਅੱਗੇ ਗਿਆ, ਕਿੱਥੇ ਗਿਆ? ਕਰਕ ਰਾਸ਼ੀ ਵਿੱਚ। ਕਰਕ ਰਾਸ਼ੀ ਜੋ ਹੈ ਉਹ ਤੁਹਾਡੇ ਧਨ ਦੀ, ਜਾਣੀ ਦੂਸਰਾ ਖਾਨਾ ਧਨ ਦਾ ਹੈ। ਚੰਦਰ ਦੇ ਘਰ ਬੁੱਧ ਦਾ ਜਾਣਾ ਤੁਹਾਡੇ ਲਈ ਸ਼ੁਭ ਹੀ ਹੈ। ਧਨ ਲਈ, ਬਿਜ਼ਨਸ ਲਈ ਚੰਗਾ ਹੈ, ਕੰਮਕਾਰ ਲਈ ਚੰਗਾ ਹੈ, ਬਿਜ਼ਨਸ ਲਈ ਚੰਗਾ ਹੈ, ਵਪਾਰ ਲਈ ਚੰਗਾ ਹੈ, ਤੇ ਪਰ ਪਿਤਾ ਦੀ ਸਿਹਤ ਲਈ ਥੋੜ੍ਹਾ ਜਿਹਾ ਖਰਾਬ ਰਹੇਗਾ। ਤਾਂ ਅਗਰ ਇੱਦਾਂ ਦੀ ਪਰੇਸ਼ਾਨੀ ਹੋਵੇ ਤਾਂ ਹਰੀ ਮੂੰਗੀ ਤੁਸੀਂ ਧਾਰਮਿਕ ਸਥਾਨ ਤੇ ਲੰਗਰ 'ਚ ਦਿੰਦੇ ਰਹਿਣਾ ਹੈ। ਤੇ ਦੂਜਾ ਧਿਆਨ ਰੱਖਣਾ, ਇਸ ਟਾਈਮ ਤੇ ਹਰਾ ਰੰਗ ਘੱਟ ਪਾਉਣਾ ਹੈ ਤੇ ਫਲ ਤੇ ਫੁੱਲਾਂ ਵਾਲੇ ਬੂਟੇ ਘਰ 'ਚ ਵੀ ਲਗਾ ਸਕਦੇ ਹੋ ਤੇ ਬਾਹਰ ਵੀ ਕਿਤੇ ਲਗਾ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਲਗਨ 'ਚ ਆ ਗਿਆ, ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਤੀ ਅੱਠਵੇਂ ਤੋਂ ਅੱਠਵੇਂ ਖਾਨੇ ਯਾਨੀ ਤੀਜੇ ਖਾਨੇ ਦਾ ਮਾਲਕ ਹੈ। ਲੌਜੀਕਲੀ ਦੇਖਿਆ ਜਾਵੇ ਤਾਂ ਇੱਥੇ ਸ਼ੁਭ ਕੰਮ ਨਹੀਂ ਕਰਦਾ, ਸਿਹਤ ਖਰਾਬ ਕਰੇਗਾ ਤੁਹਾਡੀ। ਸਿਹਤ ਲਈ ਸਿਤਾਰੇ ਥੋੜ੍ਹੇ ਢਿੱਲੇ ਹੋ ਜਾਣਗੇ। ਕਰਕ ਲਗਨ ਤੇ ਕਰਕ ਰਾਸ਼ੀ ਵਾਲਿਆਂ ਨੂੰ ਪਰੇਸ਼ਾਨੀ ਥੋੜ੍ਹੀ ਸਕਿਨ ਦੀ ਪ੍ਰੋਬਲਮ, ਦਿਮਾਗੀ ਟੈਨਸ਼ਨ, ਮਾਨਸਿਕ ਟੈਨਸ਼ਨ ਥੋੜ੍ਹੀ ਵੱਧ ਸਕਦੀ ਆ। ਤਾਂ ਇਹਦੇ ਲਈ ਤੁਸੀਂ ਧਿਆਨ ਰੱਖਣਾ ਹੈ ਕਿ ਇੱਕ ਤਾਂ ਜਿੱਦ ਕੇ ਅੜ ਕੇ ਕੰਮ ਨਹੀਂ ਕਰਨਾ, ਦੂਜਾ ਹਰਾ ਰੰਗ ਤੁਸੀਂ ਵੀ ਨਹੀਂ ਪਾਉਣਾ, ਤੇ ਤੀਜਾ ਚੰਦਰ ਤੇ ਬੁੱਧ ਦੀ ਯੁਤੀ ਦੇ ਲਈ ਚੱਲਦੇ ਪਾਣੀ ਵਿੱਚ ਕਦੇ-ਕਦੇ ਕੁਛ ਵੀ ਬੁੱਧ ਦਾ ਹੋਵੇ, ਜਿੱਦਾਂ ਹਰੀਆਂ ਇਲਾਇਚੀਆਂ ਜਲ ਪ੍ਰਵਾਹ ਕਰ ਸਕਦੇ ਹੋ, ਕੰਜਕਾਂ ਨੂੰ ਫਲ ਦੇ ਸਕਦੇ ਹੋ, ਖਾਣ ਨੂੰ ਦੇ ਸਕਦੇ ਹੋ ਕੰਜਕਾਂ ਨੂੰ ਫਲ, ਤੇ ਕਿਸੇ ਵੀ ਧਾਰਮਿਕ ਸਥਾਨ ਤੇ ਹਰੀਆਂ ਸਬਜ਼ੀਆਂ ਦੇਣੀਆਂ ਵੀ ਇਸ ਟਾਈਮ ਤੇ ਤੁਹਾਡੇ ਲਈ ਸ਼ੁਭ। ਜ਼ਿਆਦਾ ਜ਼ਰੂਰੀ ਹੈ ਕਰਕ ਲਗਨ ਕਰਕ ਰਾਸ਼ੀ ਵਾਲਿਆਂ ਦੇ ਲਈ, ਇੱਕ ਤਾਂ ਦੁੱਧ ਮਲ ਕੇ ਨਹਾਉਂਦੇ ਰਹਿਣਾ ਹੈ ਤੇ ਦੂਜਾ ਪੀਲੀ ਪੀਲਾ ਚੰਦਨ ਮੱਥੇ ਤੇ ਲਾਉਂਦੇ ਰਹਿਣਾ ਤੇ ਪੀਲਾ ਧਾਗਾ ਗਲ 'ਚ ਪਾ ਕੇ ਰੱਖਣਾ ਹੈ, ਠੀਕ ਆ। ਇਹਦੇ ਨਾਲ ਤੁਹਾਡਾ ਵਧੀਆ ਰਹੇਗਾ, ਠੀਕ ਹੈ ਜੀ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਆ, ਸਿੰਘ ਰਾਸ਼ੀ ਦੇ ਲਈ ਦੇਖੋ ਜੋ ਬੁੱਧ ਗਿਆ ਉਹ ਬਾਰ੍ਹਵੇਂ ਸਥਾਨ ਵਿੱਚ ਚਲਾ ਗਿਆ, ਹਨਾ। ਬਾਰ੍ਹਵੇਂ ਸਥਾਨ ਵਿੱਚ ਬੁੱਧ ਜੋ ਹੈ ਕਿਉਂਕਿ ਇਨਕਮ ਦਾ ਮਾਲਕ ਹੈ ਤੁਹਾਡੇ ਤੇ ਖਰਚ ਵਾਲੇ ਸਥਾਨ ਤੇ ਚਲਾ ਗਿਆ, ਤਾਂ ਇੱਕਦਮ ਵਾਧੂ ਖਰਚੇ ਪੈ ਸਕਦੇ ਆ, ਕਿਤੇ ਜਾਣ ਦਾ ਪ੍ਰੋਗਰਾਮ ਬਣ ਸਕਦਾ ਤੁਹਾਡਾ। ਤੇ ਬਿਜ਼ਨਸ ਕੰਮ ਕਾਰ ਲਈ ਜੋ ਹੈ ਠੀਕ ਠੀਕ ਜਿਹਾ ਸਮਾਂ ਚੱਲੇਗਾ, ਬਹੁਤ ਜ਼ਿਆਦਾ ਫਾਇਦਾ ਨਹੀਂ ਦੇਣ ਵਾਲਾ ਤੇ ਬਹੁਤ ਜ਼ਿਆਦਾ ਨੁਕਸਾਨ ਵੀ ਨਹੀਂ ਕਰਨ ਵਾਲਾ, ਕਿਉਂਕਿ ਇਨਕਮ ਖੁਦ ਹੀ ਖਰਚੇ ਤੇ ਸਥਾਨ 'ਚ ਚਲੇ ਗਈ ਹੈ। ਜੇ ਲੌਜੀਕਲੀ ਦੇਖੀਏ, ਧਨ ਦਾ ਮਾਲਕ ਵੀ ਉਹ ਵੀ ਬਾਰ੍ਹਵੇਂ ਸਥਾਨ ਵਿੱਚ ਚਲਾ ਗਿਆ, ਤਾਂ ਇਸ ਟਾਈਮ ਤੇ ਥੋੜ੍ਹੀ ਜਿਹੀ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ। ਆਪਣੇ ਮਾਤਾ ਪਿਤਾ ਦੀ ਸਲਾਹ ਨਾਲ ਚੱਲਣਾ, ਬਜ਼ੁਰਗਾਂ ਦੀ ਸਲਾਹ ਨਾਲ ਚੱਲਣਾ, ਸਤਰਕ ਰਹਿ ਕੇ ਚੱਲਣਾ, ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨੇ ਆ। ਸਿਹਤ ਦੀ ਪਰੇਸ਼ਾਨੀ ਹੋਵੇ ਤਾਂ ਨੰਗੇ ਪੈਰ ਥੋੜ੍ਹੀ ਦੇਰ ਘਾਹ ਤੇ ਤੁਰ ਲੈਣਾ ਵਾ, ਵਧੀਆ ਰਹੇਗਾ, ਕਿਉਂਕਿ ਵੈਸੇ ਵੀ ਗਰਮੀ ਹੈ ਤੇ ਹਸਪੀਟਲ ਦੇ ਚੱਕਰ ਕਿਸੇ ਨਾ ਕਿਸੇ ਦੇ ਲੱਗਣ, ਤਾਂ ਉਹਦੇ ਲਈ ਗਾਇਤਰੀ ਮੰਤਰ ਸੁਣ ਸਕਦੇ ਹੋ ਤੁਸੀਂ, ਮੈਡੀਟੇਸ਼ਨ ਕਰ ਸਕਦੇ ਹੋ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ, ਦੇਖਿਆ ਜਾਵੇ ਤਾਂ ਬੁੱਧ ਤੁਹਾਡੇ ਲਗਨ ਦਾ ਮਾਲਕ ਹੈ, ਲਗਨ ਦਾ ਮਾਲਕ ਤੁਹਾਡਾ ਇਨਕਮ ਸਥਾਨ 'ਚ ਚਲਾ ਗਿਆ, ਤਾਂ ਆਪ ਹੀ ਤੁਸੀਂ ਪ੍ਰੋਫਿਟ ਦੇ ਸਥਾਨ 'ਚ ਬਹਿ ਗਏ ਤਾਂ ਵਧੀਆ। ਮਾਤਾ ਦੀ, ਘਰ ਪਰਿਵਾਰ ਵਿੱਚ ਕਿਸੇ ਚਾਚੀ, ਭੂਆ, ਮਾਸੀ ਦੀ ਕਿਸੇ ਦੀ ਸਿਹਤ ਖਰਾਬ ਹੋ ਸਕਦੀ ਆ, ਹਸਪੀਟਲ ਦੇ ਉਹਨਾਂ ਦੇ ਵੀ ਚੱਕਰ ਲੱਗ ਸਕਦੇ ਆ। ਚੰਦਰ ਦੇ ਘਰ ਬੁੱਧ ਮਿੱਤਰ ਨਹੀਂ ਹੈ, ਦੇਖੋ ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਇਹਦੇ ਲਈ ਥੋੜ੍ਹਾ ਜਿਹਾ ਤੁਹਾਨੂੰ ਬਚਾਈ ਰੱਖਣਾ ਪੈਣਾ। ਤਾਂਬੇ ਦਾ ਪੈਸਾ ਆਪਣੀ ਜੇਬ 'ਚ ਜ਼ਰੂਰੀ ਰੱਖ ਲੈਣਾ ਹੈ, ਤਾਂਬੇ ਦੇ ਗਲਾਸ 'ਚ ਪਾਣੀ ਪੀਂਦੇ ਰਹਿਣਾ ਹੈ ਤਾਂ ਕਿ ਇੱਥੇ ਬੈਠਾ ਬੁੱਧ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਦੇਵੇ। ਦੂਸਰਾ ਤੁਹਾਡੇ ਲਗਨ ਦਾ ਮਾਲਕ ਹੈ, ਆਪਣੇ ਮਨ ਦੀ ਸਟੇਬਿਲਿਟੀ ਨੂੰ ਕਾਇਮ ਜ਼ਰੂਰ ਰੱਖਣਾ ਹੈ, ਡਾਮਾਡੋਲ ਸਥਿਤੀਆਂ 'ਚ ਨਹੀਂ ਆਉਣਾ, ਕਿਸੇ ਦੇ ਪਿੱਛੇ ਲੱਗ ਕੇ ਕੀਤੀ ਕੋਈ ਇਨਵੈਸਟਮੈਂਟ ਤੁਹਾਨੂੰ ਨੁਕਸਾਨ ਹੀ ਕਰਵਾਏਗੀ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਬਾਰ੍ਹਵੇਂ ਖਾਨੇ ਦਾ ਮਾਲਕ ਦਸਵੇਂ ਖਾਨੇ ਵਿੱਚ ਬੈਠ ਗਿਆ, ਕਿਸਮਤ ਦਾ ਮਾਲਕ ਆਪਣੇ ਤੋਂ ਅੱਗੇ ਚਲਾ ਗਿਆ, ਸ਼ੋਭੀ ਹੈ। ਗੱਲਬਾਤ ਰਾਹੀਂ ਕਿਸੇ ਨਾ ਕਿਸੇ ਸਮੱਸਿਆ ਦਾ ਹੱਲ ਮਿਲਣ ਵਾਲਾ ਹੈ ਤੁਹਾਨੂੰ। ਸਰਕਾਰੀ ਤੌਰ ਤੇ ਚੱਲ ਰਹੇ ਉਲਝੇਵੇਂ ਖਤਮ ਹੋਣ ਵਾਲੇ ਆ ਤੇ ਪ੍ਰਾਪਰਟੀ ਨਾਲ ਸੰਬੰਧਿਤ ਕੋਈ ਸੇਲ ਪਰਚੇਜ ਦਾ ਕੰਮ ਕਰਦੇ ਹੋ ਚ ਕਾਫੀ ਪ੍ਰੋਫਿਟ ਤੁਹਾਨੂੰ ਮਿਲ ਸਕਦਾ ਹੈ, ਤਾਂ ਉਹਦੇ ਲਈ ਤੁਹਾਨੂੰ ਯਤਨ ਵੀ ਕਰਨਾ ਚਾਹੀਦਾ ਹੈ, ਹਨਾ। ਰਹੀ ਗੱਲ ਸ਼ੁੱਕਰ ਦੀ, ਤਾਂ ਸ਼ੁੱਕਰ ਤੁਹਾਡਾ ਵੈਸੇ ਸ਼ੋਭੀ ਹੈ, ਅੱਗੋਂ ਇਹਨੇ ਅੱਠਵੇਂ ਸਥਾਨ ਵਿੱਚ ਜਦੋਂ ਜਾਏਗਾ ਤਾਂ ਉਦੋਂ ਥੋੜ੍ਹਾ ਥੋੜ੍ਹੇ ਕੁ ਦਿਨਾਂ ਤੱਕ ਇਹਨੇ ਚਲੇ ਜਾਣਾ ਹੈ, ਤਾਂ ਉਦੋਂ ਥੋੜ੍ਹਾ ਜਿਹਾ ਤੁਸੀਂ ਡੀਲ ਕਰਦੇ ਸਮੇਂ ਧਿਆਨ ਰੱਖਣਾ। ਵੈਸੇ ਗੱਲਬਾਤ ਰਾਹੀਂ ਮਸਲੇ ਦਾ ਹੱਲ ਕਰਨ ਲਈ ਵਧੀਆ। ਜੀਵਨ ਸਾਥੀ ਦੀ ਸਿਹਤ ਥੋੜ੍ਹੀ ਬਹੁਤੀ ਜੀ ਖਰਾਬ ਹੋ ਸਕਦੀ ਆ, ਤਾਂ ਉਹਦੇ ਲਈ ਤੁਸੀਂ ਗਾਂ ਨੂੰ ਰੋਟੀ ਪਾਉਂਦੇ ਰਹਿਣਾ ਹੈ ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਸਤਨਾਜਾ ਲੈ ਕੇ ਤੁਸੀਂ ਗਊਸ਼ਾਲਾ ਦੇ ਸਕਦੇ ਹੋ ਤੇ ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਉਦੋਂ ਦੇ ਕੇ ਆਓ ਜਦੋਂ ਤੁਹਾਨੂੰ ਲੱਗੇ ਕਿ ਕੁਛ ਨਾ ਕੁਛ ਉਲਝੇਵੇਂ ਜਿਹੜੇ ਆ ਉਹ ਖਤਮ ਹੀ ਨਹੀਂ ਹੋ ਰਹੇ, ਵੱਧਦੇ ਹੀ ਜਾ ਰਹੇ ਆ ਜਾਂ ਕੋਸ਼ਿਸ਼ ਕਰਦੇ ਆ ਤੇ ਪਰੇਸ਼ਾਨੀ ਹੱਲ ਨਹੀਂ ਮਿਲ ਰਿਹਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸਭ ਤੋਂ ਅੱਛਾ ਹੋਇਆ। ਜਦੋਂ ਤੱਕ ਸੂਰਜ ਅੱਠਵੇਂ ਫਿਰ ਵੀ ਹਜੇ ਸੰਭਲ ਕੇ ਚੱਲਣਾ, ਪਰ ਬੁੱਧ ਕਿਉਂਕਿ ਅਸ਼ਟਮੇਸ਼ ਹੀ ਸੀ, ਆਪਣੇ ਘਰ 'ਚ ਸੀ, ਪਾਵਰ ਵਧੀ ਹੋਈ ਸੀ ਉਹਦੀ, ਮਿੱਤਰ ਨਹੀਂ ਆ ਤੁਹਾਡਾ, ਹੁਣ ਨੌਵੇਂ ਸਥਾਨ 'ਚ ਚਲਾ ਗਿਆ, ਕਿਸਮਤ ਦੇ ਘਰ 'ਚ ਚਲਾ ਗਿਆ ਹੈ। ਪਰ ਇਹ ਆ ਕਿ ਥੋੜ੍ਹੀ ਬਹੁਤੀ ਜੇ ਤੁਸੀਂ ਸਿਹਤ, ਨਜ਼ਲਾ, ਜ਼ੁਕਾਮ, ਛਿੱਕਾਂ, ਗਲੇ ਦੀ ਪ੍ਰੋਬਲਮ ਪਰਿਵਾਰ ਵਿੱਚ ਕਿਸੇ ਨਾ ਕਿਸੇ ਨੂੰ ਰਹੇਗੀ, ਪਰ ਖਤਰਨਾਕ ਗੱਲ ਕੁਛ ਨਹੀਂ ਹੈ। ਚੱਲਦੇ ਪਾਣੀ ਵਿੱਚ ਥੋੜ੍ਹੇ ਜਿਹੇ ਚੌਲ, ਹਲਦੀ ਮਿਲਾ ਕੇ ਜਲ ਪ੍ਰਵਾਹ ਜ਼ਰੂਰ ਕਰਦੇ ਰਹਿਣਾ, ਕਿਉਂਕਿ ਦੋ ਤਿੰਨ ਮਹੀਨੇ ਰਹਿਣਾ। ਥੋੜ੍ਹਾ ਜਿਹਾ ਤੁਸੀਂ ਆਪਣੇ ਬਾਰੇ ਸੋਚੋਗੇ, ਥੋੜ੍ਹਾ ਬਦਨਾਮੀ ਤੋਂ ਜ਼ਰੂਰ ਬਚਣਾ ਬਚਣਾ ਹੈ, ਐਲੀਗੇਸ਼ਨ ਤੋਹਮਤ ਨਾ ਲੱਗ ਜਾਵੇ ਕਿਤੇ, ਸੰਭਲ ਕੇ ਚੱਲਣਾ ਹੈ। ਤੇ ਇਹ ਬੁੱਧ ਸ਼ੁਭ ਕਰੇ ਤਾਂ ਇਸ ਲਈ ਆਪਣੀ ਭੈਣ, ਭੂਆ, ਮਾਸੀ ਨਾਲ ਸੰਬੰਧ ਅੱਛੇ ਰੱਖਣੇ ਆ। ਕਿਤੋਂ ਵੀ ਕਿਸੇ ਤਰ੍ਹਾਂ ਦੀ ਕੋਈ ਡੀਲ ਹੁੰਦੀ ਹੈ ਤਾਂ ਕਰਦੇ ਸਮੇਂ ਥੋੜ੍ਹਾ ਜਿਹਾ ਸਤਰਕ ਰਹਿਣਾ ਹੈ, ਯਾਨੀ ਪੇਪਰ ਸਾਈਨ ਕਰਦੇ ਸਮੇਂ ਬਹੁਤ ਹੀ ਸਤਰਕ ਰਹਿ ਕੇ ਪੇਪਰ ਸਾਈਨ ਕਰੋਗੇ ਤਾਂ ਇਹ ਬੁੱਧ ਕਿਸੇ ਤਰ੍ਹਾਂ ਦੀ ਐਨਰਜੀ ਇਫੈਕਟ ਨਹੀਂ ਕਰੇਗਾ।
ਹੋਰ ਸ਼ੁਭ ਕਰਨ ਦੇ ਲਈ ਤੁਸੀਂ ਮੱਥੇ ਤੇ ਪੀਲਾ ਚੰਦਨ ਲਗਾ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਦੇ ਲਈ ਥੋੜਾ ਜਿਹਾ ਧਿਆਨ ਰੱਖਣ ਵਾਲੀ ਗੱਲ ਹੋਈ, ਸਿਹਤ ਥੋੜੀ ਜਿਹੀ ਖਰਾਬ ਹੋਈ, ਸੱਤਵੇਂ ਖਾਨੇ ਦਾ ਮਾਲਕ ਅੱਠਵੇਂ ਗਿਆ, ਜੀਵਨ ਸਾਥੀ ਨਾਲ ਬਹਿਸਬਾਜ਼ੀ, ਛੋਟੇ ਮੋਟੇ ਉਲਝੇਵੇਂ ਵੱਡਾ ਰੂਪ ਧਾਰਨ ਕਰ ਸਕਦੇ ਆ। ਘਰੇਲੂ ਸਮੱਸਿਆ ਦਾ ਥੋੜਾ ਬਹੁਤਾ ਹੱਲ ਜੋ ਹੈ ਲੇਟ ਮਿਲੇਗਾ, ਹਨਾ, ਛੋਟੀ ਮੋਟੀ ਨੋਕ ਚੋਕ ਵੱਡਾ ਰੂਪ, ਥੋੜਾ ਜਿਹਾ ਪਰੇਸ਼ਾਨੀਆਂ ਵੱਧ ਸਕਦੀਆਂ ਨੇ, ਬਸ ਇਹ ਧਿਆਨ ਰੱਖਣਾ ਤੁਸੀਂ, ਕਿਉਂਕਿ ਬੁੱਧ ਅਸ਼ਟਮੇਸ਼ ਹੈ, ਇਸ ਕਰਕੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੋਵੇ ਤਾਂ ਹਰੀਆਂ ਸਬਜ਼ੀਆਂ ਲੰਗਰ 'ਚ ਦਿਓ, ਹਰਾ ਰੰਗ ਨਾ ਪਾਓ, ਪੰਛੀਆਂ ਨੂੰ ਬਾਹਰ ਸਤਨਾਜਾ ਪਾਓ, ਘਰ ਦੀ ਛੱਤ ਤੋਂ ਬਿਨਾਂ ਪਾਉਣਾ ਚਾਹੀਦਾ ਤੇ ਕਿਸੇ ਨਾਲ ਕਿਸੇ ਦੇ ਉਲਝੇਵੇਂ ਵਿੱਚ ਬਿਲਕੁਲ ਵੀ ਨਾ ਉਲਝੋ, ਖਾਸ ਤੌਰ ਤੇ ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਪੈਣਾ ਆਪਣਾ ਹੀ ਨੁਕਸਾਨ ਕਰਵਾਏਗਾ। ਤਾਂ ਇੱਥੇ ਬੁੱਧ ਜ਼ਿਆਦਾ ਸ਼ੁਭ ਫਲ ਨਹੀਂ ਦਿੰਦਾ, ਤਾਂ ਇਸ ਕਰਕੇ ਤੁਸੀਂ ਹਮੇਸ਼ਾ ਸਤਰਕ ਰਹਿਣਾ ਹੈ ਤੇ ਉਲਝੇਵਿਆਂ ਤੋਂ ਬਚਣਾ, ਖਾਸ ਤੌਰ ਤੇ ਧੋਖੇ ਤੋਂ ਬਚਣਾ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਕਿਸੇ ਪੇਪਰ ਵਰਕ ਨੂੰ ਲੈ ਕੇ ਤੁਹਾਡੀ ਪਰੇਸ਼ਾਨੀ, ਕਿਸੇ ਚੈੱਕ ਨੂੰ ਲੈ ਕੇ ਤੁਹਾਡੀ ਪਰੇਸ਼ਾਨੀ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਪਰੇਸ਼ਾਨੀ ਥੋੜੀ ਵੱਧ ਸਕਦੀ ਹੈ। ਕੋਈ ਵੀ ਕੰਮ ਕਰਨਾ ਹੈ ਕਿਸੇ ਦੀ ਸਲਾਹ ਨਾਲ ਕਰਨਾ ਤੁਹਾਡੇ ਲਈ ਜ਼ਿਆਦਾ ਵਧੀਆ ਰਹੇਗਾ। ਜਦੋਂ ਸੂਰਜ ਨਾਲ ਆ ਜਾਏਗਾ, ਵੈਸੇ ਉਹ ਵੀ ਅਸ਼ਟਮੇਸ਼ੀਆ ਸੱਤਵੇਂ ਆਏਗਾ, ਤਾਂ ਪੇਪਰ ਵਰਕ ਤਾਂ ਤੁਹਾਡਾ ਵੈਸੇ ਚੱਲ ਪਏਗਾ, ਜੀਵਨ ਸਾਥੀ ਦੇ ਲਈ ਅੱਛਾ ਹੋ ਜਾਏਗਾ, ਪਰ ਤੁਹਾਡੇ ਆਪਣੇ ਲਈ ਜੋ ਹੈ ਉਹ ਕੰਮਾਂ ਕਾਰਾਂ 'ਚ ਰੁਕਾਵਟ ਜ਼ਰੂਰ ਪਏਗੀ, ਪਰ ਇਹ ਨਹੀਂ ਕਿ ਕੋਈ ਕੰਮ ਰੁਕੇਗਾ। ਤੇ ਬੁੱਧ ਤੁਹਾਡੀ ਕਿਸਮਤ ਦਾ ਮਾਲਕ ਹੈ, ਸਾਹਮਣੇ ਸੱਤਵੇਂ ਖਾਨੇ ਵਿੱਚ ਬੈਠ ਗਿਆ, ਆਪਣੀ ਕਿਸਮਤ ਤੇ ਪ੍ਰਾਊਡ ਜਿਹਾ ਤੇ ਰਸਤੇ ਜੋ ਮਿਲ ਰਹੇ ਆ ਤੁਹਾਨੂੰ ਉਹਦੇ ਵਿੱਚ ਚੱਲਣ ਤੇ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਤੇ ਪਰ ਮਨ ਦੀ ਸਟੇਬਿਲਿਟੀ ਬਣਾਈ ਰੱਖਣ ਦੇ ਲਈ ਬਹੁਤ ਜ਼ਰੂਰੀ ਹੈ ਚਾਂਦੀ ਦੇ ਗਲਾਸ 'ਚ ਪਾਣੀ ਪੀਣਾ, ਬਾਂਦਰਾਂ ਨੂੰ ਕੁਛ ਨਾ ਕੁਛ ਪਾਉਂਦੇ ਰਹਿਣਾ ਤੇ ਸਿਹਤ ਵੀ ਇਹਦੇ ਨਾਲ ਸਹੀ ਰਹੇਗੀ, ਕੰਮਕਾਰ ਵੀ ਅੱਛਾ ਰਹੇਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੇ ਦੇਖਿਆ ਜਾਵੇ ਤਾਂ ਬੁੱਧ ਛੇਵੇਂ ਸਥਾਨ ਵਿੱਚ ਵੈਸੇ ਅਸ਼ੁਭ ਫਲ ਨਹੀਂ ਕਰਦਾ, ਪਰ ਕਿਉਂਕਿ ਅਸ਼ਟਮੇਸ਼ ਹੈ ਇਸ ਕਰਕੇ ਕਰਜ਼ੇ ਬਿਮਾਰੀ ਤੋਂ ਨਿਜਾਤ ਮਿਲਣ ਦੇ ਰਸਤੇ ਮਿਲਣਗੇ। ਕਿਤੇ ਲੋਨ ਲੈਣਾ ਹੈ, ਕਰਜ਼ਾ ਲੈਣਾ ਹੈ, ਕਿਸੇ ਤੋਂ ਪੈਸਾ ਲੈਣ ਦੇਣ ਕਰਨਾ, ਤਾਂ ਇਹ ਸਮਾਂ ਤੁਹਾਡੇ ਲਈ ਬਿਹਤਰ ਹੈ, ਬੈਸਟ ਹੈ। ਤੇ ਕੋਈ ਚੇਂਜ ਆਫ ਪਲੇਸ ਕਰਨੀ ਹੈ, ਕੰਮਕਾਰ ਚੇਂਜ ਕਰਨਾ ਹੈ, ਜਗ੍ਹਾ ਚੇਂਜ ਕਰਨੀ ਹੈ, ਉਹਦੇ ਲਈ ਵੀ ਇਹ ਬੁੱਧ ਤੁਹਾਡੀ ਮਦਦ ਹੀ ਕਰੇਗਾ। ਦੂਸਰਾ, ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਨਾ ਕੋਈ ਛੋਟੀ ਮੋਟੀ ਨੋਕ ਝੋਕ ਰਹੇਗੀ। ਤੁਹਾਡਾ ਆਪਣੀ ਸਿਹਤ ਲਈ ਵੀ ਥੋੜੇ ਜਿਹੇ ਸਿਤਾਰੇ ਖਰਾਬ ਨੇ, ਕਦੇ ਮਸਲਸ ਪ੍ਰੋਬਲਮ ਹੋ ਗਈ, ਕਦੇ ਲੱਤ 'ਚ ਦਰਦ ਹੋ ਰਿਹਾ, ਕਦੇ ਨਾੜ ਚੜ ਰਹੀ ਹੈ ਮੋਢੇ ਦੀ, ਇਦਾਂ ਦੀ ਪਰੇਸ਼ਾਨੀ। ਅਗਰ ਇਦਾਂ ਦਾ ਹੋਵੇ ਤਾਂ ਬੁੱਧ ਕਿਉਂਕਿ ਅਸ਼ਟਮੇ 'ਚ ਹੈ, ਇਸ ਕਰਕੇ ਤੁਸੀਂ ਮਸ਼ਰੂਮ ਜਾਂ ਖੁੰਬਾਂ ਲੈ ਕੇ ਮੰਦਰ ਦਿੰਦੇ ਰਹੋ, ਇੱਕ ਚਾਂਦੀ ਦਾ ਛੱਲਾ ਪਾ ਕੇ ਰੱਖੋ, ਜ਼ਰੂਰੀ ਹੈ ਰਿੰਗ ਫਿੰਗਰ 'ਚ ਪਾਉਣਾ, ਸੱਜਾ ਖੱਬਾ ਹੱਥ ਤੇ ਕੋਈ ਚੱਕਰ ਨਹੀਂ, ਆਪਣੇ ਹੀ ਨੇ ਦੋਨੋਂ ਹੱਥ, ਤਾਂ ਕਿਸੇ ਵੀ ਹੱਥ 'ਚ ਪਾ ਸਕਦੇ ਹੋ ਤੁਸੀਂ, ਇਹਦੇ ਨਾਲ ਤੁਹਾਨੂੰ ਰਿਲੈਕਸ ਮਿਲੇਗੀ। ਅਗਲੀ ਰਾਸ਼ੀ ਪਾਈਸਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਸੱਤਵੇਂ ਖਾਨੇ ਦਾ ਮਾਲਕ ਪੰਜਵੇਂ ਖਾਨੇ ਵਿੱਚ ਆ ਗਿਆ ਤੇ ਨਾਲ ਤੁਹਾਡੇ ਚੌਥੇ ਖਾਨੇ ਦਾ ਮਾਲਕ ਜੋ ਹੈ ਉਹ ਵੀ ਪੰਜਵੇਂ ਖਾਨੇ ਵਿੱਚ ਚਲਾ ਗਿਆ। ਤੁਹਾਡੇ ਲਈ ਵਧੀਆ ਹੋ ਗਿਆ। ਸੋਚ ਅੱਛੀ ਤਾਂ ਹੋਸ਼ ਅੱਛੀ ਤਾਂ ਦਿਮਾਗ ਅੱਛਾ ਤੇ ਮਨ ਅੱਛਾ, ਸਾਰੀਆਂ ਚੀਜ਼ਾਂ ਨੂੰ ਸਟੇਬਲ ਕਰਕੇ ਕੀਤੇ ਗਏ ਕੰਮ ਫੈਸਲੇ ਤੁਹਾਡੇ ਬੜੇ ਸਕਸੈਸ ਤੁਹਾਨੂੰ ਦੇ ਜਾਣਗੇ। ਨਾਲ ਹੀ ਰਿਲੈਕਸ ਮਿਲਣ ਵਾਲੀ ਹੈ ਤੁਹਾਨੂੰ ਹੋਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਜੋ ਆਲੇ ਦੁਆਲੇ ਤੋਂ ਉਲਝੀਆਂ ਸੀ। ਸ਼ਰਤ ਇੱਕ ਹੈ ਕਿ ਚੰਗਾ ਬੋਲਣਾ, ਸ਼ੁਭ ਬੋਲਣਾ, ਤੁਹਾਡੇ ਸ਼ਬਦ ਦੂਜੇ ਨੂੰ ਨਾ ਚੁੱਭ ਜਾਣ, ਬਸ ਇਹ ਧਿਆਨ ਰੱਖਣਾ ਹੈ। ਤਾਂਬੇ ਦਾ ਪੈਸਾ ਤੁਸੀਂ ਆਪਣੀ ਜੇਬ 'ਚ ਰੱਖ ਲੈਣਾ ਹੈ। ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ। ਤਾਂ ਇੱਥੇ ਬੈਠਾ ਬੁੱਧ ਖਾਸ ਤੌਰ ਤੇ ਵਿਦਿਆਰਥੀਆਂ ਲਈ, ਕਿਸੇ ਟੈਸਟ ਦੇਣਾ ਤੁਸੀਂ ਉਹਦੇ ਲਈ, ਕੋਈ ਕੰਮ ਕਾਰ ਨਵਾਂ ਸ਼ੁਰੂ ਕਰਨਾ ਉਹਦੇ ਲਈ, ਕੋਈ ਪੇਪਰ ਦੇ ਰਹੇ ਹੋ ਉਹਦੇ ਲਈ, ਕੋਈ ਪਾਸਪੋਰਟ ਵਗੈਰਾ ਬਣਾਉਣਾ ਉਹਦੇ ਲਈ ਬਹੁਤ ਹੀ ਸ਼ੁਭ ਕੰਮ ਕਰਨ ਵਾਲਾ ਹੈ ਤੁਹਾਡੇ ਇੱਥੇ। ਤੇ ਇੱਥੇ ਬੁੱਧ ਹੋਰ ਜ਼ਿਆਦਾ ਅੱਛਾ ਕੰਮ ਕਰੇ ਤਾਂ ਇਹ ਪੀਲਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ, ਤਾਂ ਕਿ ਬ੍ਰਹਿਸਪਤ ਦੇ ਲਗਨ 'ਚ ਬੈਠਾ ਹੋਇਆ ਸ਼ਨੀ ਵੀ ਤੁਹਾਨੂੰ ਨੁਕਸਾਨ ਨਾ ਕਰਾਏ। ਚੰਗੀ ਤਰ੍ਹਾਂ ਸੋਚ ਸਮਝ ਕੇ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਇਸ ਟਾਈਮ ਤੇ ਤੁਸੀਂ ਚੱਲਦੇ ਹੋ ਤਾਂ ਇਹ ਦੋ ਮਹੀਨੇ ਤੁਹਾਨੂੰ ਬਿਜ਼ਨਸ, ਕੰਮਕਾਰ, ਵਪਾਰ ਤੇ ਦੂਸਰਾ ਨੌਕਰੀ, ਦੁਕਾਨਦਾਰੀ, ਫਾਈਨਾਂਸ ਤੇ ਨਾਲ ਟੈਸਟ ਦੇਣ ਲਈ, ਸਮਝਦਾਰੀ ਲਈ ਬਹੁਤ ਅੱਛਾ ਤੁਹਾਨੂੰ ਰਿਜ਼ਲਟ ਦੇ ਸਕਦਾ। ਠੀਕ ਹੈ ਜੀ, ਇਹ ਸੀ ਬੁੱਧ ਦਾ ਰਾਸ਼ੀ ਪਰਿਵਰਤਨ ਜੋ ਤੀਹ ਅਗਸਤ ਤੱਕ ਚੱਲੇਗਾ। ਹੁਣ ਸਾਰੀਆਂ ਰਾਸ਼ੀਆਂ ਵਾਲਿਆਂ ਨੇ ਸੁਣੋ ਕੀ ਉਪਾਅ ਕਰਨਾ। ਦੇਖੋ, ਚੰਦਰ ਦੇ ਘਰ 'ਚ ਬੁੱਧ ਆ ਰਿਹਾ, ਮਤਲਬ ਪਾਣੀ ਦੇ ਵਿੱਚ ਹਰਿਆਲੀ। ਪਾਣੀ ਖਰਾਬ ਹੋ ਜਾਂਦਾ ਜਦੋਂ ਕਾਈ ਜੰਮ ਜਾਂਦੀ ਹੈ, ਹਰਿਆਲੀ ਜੰਮ ਜਾਂਦੀ ਹੈ। ਇਸ ਕਰਕੇ ਚੰਦਰ ਤੇ ਬੁੱਧ ਮਿੱਤਰ ਨਹੀਂ ਸਮਝੇ ਜਾਂਦੇ, ਹਨਾ। ਖੜਾ ਪਾਣੀ ਇਹ ਬੁੱਧ ਚੰਦਰ ਹੈ, ਖੜਾ ਪਾਣੀ ਜਿਹ 'ਚ ਹਰਿਆਲੀ ਹੋਵੀ ਹੋਵੇ ਉਹ ਬੁੱਧ ਚੰਦਰ ਹੈ, ਲੌਜਿਕ ਹੈ। ਹੁਣ ਕੀ ਹੈ ਕਿ ਕੁਝ ਪੌਦੇ, ਕੁਝ ਚੀਜ਼ਾਂ ਪਾਣੀ 'ਚ ਹੀ ਉੱਗਦੀਆਂ, ਜਿੱਦਾਂ ਮਨੀ ਪਲਾਂਟ ਹੋ ਗਿਆ, ਜਿੱਦਾਂ ਚੌਲ ਹੋ ਗਏ, ਇਹ ਪਾਣੀ 'ਚ ਹੀ ਨੇ। ਇਹ ਤਾਂ ਚੱਲਦੇ ਪਾਣੀ ਦੇ ਵਿੱਚ ਅਗਰ ਤੁਸੀਂ ਕਦੇ-ਕਦੇ ਚੌਲ ਜਲ ਪ੍ਰਵਾਹ ਕਰਦੇ ਹੋ ਤਾਂ ਇਹ ਬੁੱਧ ਚੰਦਰ ਦਾ ਯੋਗ ਨੁਕਸਾਨ ਨਹੀਂ ਕਰਦਾ। ਕਿਉਂ? ਕਿਉਂਕਿ ਉਹਦੀ ਬਣੀ ਹੋਈ ਚੀਜ਼ ਅਸੀਂ ਉਹਦੇ 'ਚ ਹੀ ਸਿੱਟ ਰਹੇ ਹਾਂ ਤੇ ਉਹ ਮੱਛੀਆਂ ਖਾ ਰਹੀਆਂ ਨੇ ਤੇ ਸਾਡੇ ਮਨ ਨੂੰ ਸ਼ਾਂਤੀ ਮਿਲ ਰਹੀ। ਲੌਜਿਕ ਹੋਇਆ ਨਾ? ਦੂਜੀ ਗੱਲ, ਪਾਣੀ ਧਰਤੀ ਦੇ ਅੰਦਰ ਹੈ। ਪੇੜ ਪੌਦੇ ਲਗਾਉਣ ਨਾਲ ਬੁੱਧ ਤੇ ਚੰਦਰ, ਦਿਮਾਗ ਤੇ ਮਨ ਦੋਨੋਂ ਸਥਿਤੀਆਂ ਠੀਕ ਰਹਿੰਦੀਆਂ। ਇਸੇ ਕਰਕੇ ਤੇ ਪੇੜਾਂ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਹੈ। ਸਮਝ ਗਏ ਨਾ ਲੌਜਿਕ? ਆਕਸੀਜਨ ਉਹਦੇ ਤੋਂ ਹੀ ਮਿਲਦੀ ਹੈ, ਦੇਖੋ, ਹਨਾ। ਤੇ ਚਲੋ ਤੁਸੀਂ ਪੇੜ ਪੂੜ ਜ਼ਰੂਰ ਲਗਾ ਦੇਣੇ ਆ ਕਿਤੇ ਨਾ ਕਿਤੇ। ਵੈਸੇ ਹੀ ਸਾਉਣ ਦਾ ਮਹੀਨਾ ਅੱਗੋਂ ਆ ਰਿਹਾ, ਕੁਛ ਵੀ ਲਗਾਓ ਚੱਲ ਹੀ ਪੈਣਾ, ਹਰਿਆਲੀ ਹੋਣੀ ਹੈ, ਤੇ ਤੁਸੀਂ ਇਹ ਲਗਾ ਦੇਣਾ, ਕਿਉਂਕਿ ਅਗਸਤ ਤੱਕ, ਤੀਹ ਅਗਸਤ ਤੱਕ ਬੁੱਧ ਨੇ ਚੰਦਰ ਦੇ ਘਰ 'ਚ ਰਹਿਣਾ ਹੈ, ਚੰਦਰ ਰਾਸ਼ੀ 'ਚ ਰਹਿਣਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਰਾਸ਼ੀ ਪਰਿਵਰਤਨ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।